ਇਸ ਵੇਲੇ ਦੀ ਵੱਡੀ ਖਬਰ ਸਾਬਕਾ DIG Harcharan Singh Bhullar ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ CBI ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ ਹਰਚਰਨ ਸਿੰਘ ਭੁੱਲਰ ਦੀ ਪ੍ਰਾਪਰਟੀ ਨੂੰ ਲੈ ਕੇ। ਤਾਂ CBI ਦੇ ਵੱਲੋਂ ਜਾਣਕਾਰੀ ਹੈ ਜਿਹੜੀ ਉਹ ਸਾਹਮਣੇ ਰੱਖੀ ਗਈ ਹੈ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ ਕਿ CBI ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਬਕਾ DIG Harcharan Singh Bhullar ਦੇ ਵਿਦੇਸ਼ ਦੇ ਵਿੱਚ ਪ੍ਰਾਪਰਟੀ ਹੈ। ਦੁਬਈ ਦੇ ਵਿੱਚ 2 ਫਲੈਟ ਦੱਸੇ ਜਾ ਰਹੇ ਨੇ, ਕੈਨੇਡਾ ਦੇ ਵਿੱਚ 3 ਫਲੈਟ ਦੱਸੇ ਜਾ ਰਹੇ ਨੇ ਤੇ ਨਾਲ ਹੀ ਦੱਸਿਆ ਜਾ ਰਿਹਾ ਹੈ ਕਿ ਲੁਧਿਆਣਾ ਦੇ ਵਿੱਚ 20 ਦੁਕਾਨਾਂ ਜਿਹੜੀਆਂ DIG Harcharan Singh Bhullar ਦੀਆਂ ਮਿਲੀਆਂ ਨੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਸੂਤਰਾਂ ਦੇ ਹਵਾਲੇ ਤੋਂ ਵੱਡੀ ਜਾਣਕਾਰੀ ਮਿਲੀ ਹੈ। CBI ਦੇ ਵੱਲੋਂ ਵੱਡੇ ਖੁਲਾਸੇ ਜਿਹੜੇ ਕੀਤੇ ਗਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ 16 ਅਕਤੂਬਰ ਨੂੰ ਪੰਜਾਬ ਦੇ ਰੋਪੜ ਰੇਂਜ ਦੇ DIG Harcharan Singh Bhullar ਦੇ ਉੱਤੇ CBI ਦੀ ਰੇਡ ਹੁੰਦੀ ਹੈ ਤਾਂ ਵੱਡੇ ਖੁਲਾਸੇ ਹੁੰਦੇ ਨੇ। ਹਰਚਰਨ ਸਿੰਘ ਭੁੱਲਰ ਦੇ ਕੋਲੋਂ 7.5 ਕਰੋੜ ਰੁਪਇਆ ਕੈਸ਼ ਤੇ 2.5 ਕਿਲੋ ਸੋਨਾ ਮਿਲਦਾ ਹੈ। ਇਸ ਦੇ ਨਾਲ ਹੀ ਹੋਰ ਮਹਿੰਗੇ ਕੀਮਤੀ ਸਮਾਨ ਹੈ ਜਿਹੜਾ ਮਿਲਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਸਾਬਕਾ DIG Harcharan Singh Bhullar ਦੇ ਨਾਲ ਜੁੜੀ ਹੋਈ ਹੈ। ਵੱਡੇ ਅਹਿਮ ਖੁਲਾਸੇ ਜਿਹੜੇ ਹੋਏ ਨੇ ਵਿਦੇਸ਼ ਸਬੰਧ ਦੇ ਵਿੱਚ, ਜਿਹੜਾ ਕਿ CBI ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਤਾਂ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਮੁਅੱਤਲ DIG ਦੇ ਜਿਹੜੇ ਸਬੰਧ ਨੇ ਵਿਦੇਸ਼ੀ ਸਾਹਮਣੇ ਆਏ ਨੇ। ਦੱਸਿਆ ਜਾ ਰਿਹਾ ਹੈ ਕਿ DIG Bhullar ਦੇ ਪ੍ਰਾਪਰਟੀ ਹੈ ਜਿਹੜੀ ਵਿਦੇਸ਼ ਦੇ ਵਿੱਚ ਹੈ, ਕੈਨੇਡਾ ਤੇ ਦੁਬਈ ਦੇ ਵਿੱਚ ਉਹਨਾਂ ਦੇ ਫਲੈਟ ਨੇ ਤੇ ਮਹਿੰਗੀ ਪ੍ਰਾਪਰਟੀ ਹੈ ਜਿਹੜੀ ਉਹ ਬਣਾਈ ਗਈ ਹੈ। ਦੁਬਈ ਦੇ ਵਿੱਚ 2 ਤੇ ਕੈਨੇਡਾ ਦੇ ਵਿੱਚ 3 ਫਲੈਟ ਸਾਬਕਾ DIG Bhullar ਦੇ ਦੱਸੇ ਜਾ ਰਹੇ ਨੇ। ਇਹ ਵੀ ਜਾਣਕਾਰੀ ਮਿਲੀ ਹੈ ਕਿ ਲੁਧਿਆਣਾ ਦੇ ਵਿੱਚ 20 ਦੁਕਾਨਾਂ ਜਿਹੜੀਆਂ ਸਾਬਕਾ DIG Bhullar ਦੀਆਂ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਜਾਂਚ ਪੜਤਾਲ ਹੋ ਰਹੀ ਹੈ, ਆਖਿਰਕਾਰ ਇਹ ਪ੍ਰਾਪਰਟੀ ਹੈ ਜਿਹੜੀ ਕਿਸ ਦੇ ਨਾਮ ਤੇ ਹੈ ਤੇ ਇਸ ਦੇ ਕੀ ਸੋਰਸ ਨੇ, ਕਿਸ ਤਰੀਕੇ ਦੇ ਨਾਲ ਇਹ ਸਾਰੀ ਪ੍ਰਾਪਰਟੀ ਬਣਾਈ ਗਈ ਹੈ, ਪੈਸਾ ਕਿੱਥੋਂ ਆਇਆ, ਸਾਰਾ ਕੁਝ ਜਿਹੜਾ ਕਿ ਜਾਂਚ ਦੇ ਵਿੱਚ ਹੁਣ ਪਤਾ ਲੱਗੇਗਾ। ਤਾਂ ਤੁਹਾਨੂੰ ਦੱਸ ਦਈਏ ਕਿ CBI ਦੇ ਹੱਥ ਜਿਹੜੀ ਇਹ ਵੱਡੀ ਜਾਣਕਾਰੀ ਲੱਗੀ ਹੈ। ਦੱਸਿਆ ਜਾ ਰਿਹਾ ਕਿ ਸਾਬਕਾ DIG Harcharan Singh Bhullar ਹੋਣਾ ਜੋ ਕਿ ਆਪਣੀ ਡਿਊਟੀ ਦੌਰਾਨ ਲਗਭਗ 10 ਵਾਰ ਦੁਬਈ ਦੀ ਯਾਤਰਾ ਕਰ ਚੁੱਕੇ ਨੇ, 10 ਵਾਰ ਦੁਬਈ ਜਾ ਚੁੱਕੇ ਨੇ। ਸਾਬਕਾ DIG Harcharan Singh Bhullar ਆਪਣੀ ਡਿਊਟੀ ਦੌਰਾਨ ਜਿਹੜਾ ਕਿ ਇਹਨਾਂ ਦੇ ਵੱਲੋਂ ਦੁਬਈ ਦੇ 10 ਦੌਰੇ ਕੀਤੇ ਗਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਦੇ ਪਿੱਛੇ ਇਨਕਮ ਕਿੱਥੋਂ ਆਈ, ਇਹ ਸਾਰੀ ਪ੍ਰਾਪਰਟੀ ਕਿਵੇਂ ਬਣਾਈ, ਇਹ ਸਾਰੀ ਜਿਹੜੀ ਜਾਂਚ ਪੜਤਾਲ ਹੈ ਹੁਣ CBI ਵੱਲੋਂ ਕੀਤੀ ਜਾਵੇਗੀ। ਤਾਂ ਤੁਹਾਨੂੰ ਦੱਸ ਦਈਏ ਕਿ CBI ਨੇ 16 ਅਕਤੂਬਰ ਨੂੰ ਹਰਚਰਨ ਸਿੰਘ ਭੁੱਲਰ ਨੂੰ ਰਿਸ਼ਵਤ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਸੀ, ਜਿਸ ਤੋਂ ਬਾਅਦ ਉਹਨਾਂ ਦੇ ਘਰ ਦੇ ਉੱਤੇ ਰੇਡ ਕੀਤੀ ਗਈ ਸੀ CBI ਦੇ ਵੱਲੋਂ। ਤਾਂ CBI ਦੇ ਵੱਲੋਂ ਜਿਹੜਾ ਕਿ 7.5 ਕਰੋੜ ਰੁਪਇਆ ਕੈਸ਼ ਹਰਚਰਨ ਸਿੰਘ ਭੁੱਲਰ ਦੇ ਘਰ ਤੋਂ ਬਰਾਮਦ ਕੀਤਾ ਸੀ ਤੇ 2.5 ਕਿਲੋ ਸੋਨਾ ਜਿਹੜਾ ਉੱਥੇ ਤੋਂ ਬਰਾਮਦ ਹੋਇਆ ਸੀ ਤੇ ਨਾਲ ਹੀ ਉਹਨਾਂ ਦੇ ਫਾਰਮ ਹਾਊਸ ਦੇ ਵਿੱਚ ਵੀ ਰੇਡ ਕੀਤੀ ਗਈ ਸੀ। ਉੱਥੋਂ ਹਰਚਰਨ ਸਿੰਘ ਭੁੱਲਰ ਦੇ ਫਾਰਮ ਹਾਊਸ ਤੋਂ ਜਿਹੜੀਆਂ 108 ਕੀਮਤੀ ਸ਼ਰਾਬ ਦੀਆਂ ਬੋਤਲਾਂ ਬਰਾਮਦ ਕੀਤੀਆਂ ਗਈਆਂ ਸੀ ਤੇ ਹੋਰ ਕਾਫੀ ਕੁਝ ਵੀ ਜਿਹੜਾ ਕਿ ਬਰਾਮਦ ਕੀਤਾ ਗਿਆ ਸੀ। ਸੋ ਇਹ ਪੂਰੀ ਕਾਰਵਾਈ ਹੈ ਉਦੋਂ ਹੋਈ ਸੀ। ਲਗਾਤਾਰ ਜਿਹੜੀ ਹੁਣ ਚੱਲ ਰਹੀ ਹੈ, ਨਿਆਇਕ ਹਿਰਾਸਤ ਦੇ ਵਿੱਚ ਸਾਬਕਾ DIG Harcharan Singh Bhullar ਨੇ, ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿੱਤਾ ਗਿਆ, ਜੁਡੀਸ਼ੀਅਲ ਕਸਟਡੀ ਦੇ ਵਿੱਚ ਨੇ। ਤਾਂ ਇਹ ਪੂਰਾ ਘਟਨਾਕ੍ਰਮ ਦੌਰਾਨ ਜਿਹੜੇ ਕਾਫੀ ਕੁਝ ਵੱਡੇ ਖੁਲਾਸੇ ਹੋਏ ਨੇ ਕਿ ਭੁੱਲਰ ਨੂੰ ਲੈ ਕੇ, ਇਸ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਭੁੱਲਰ ਨੂੰ ਮੁਅੱਤਲ ਕਰ ਦਿੱਤਾ ਗਿਆ ਸੀ, ਆਪਣੇ ਅਹੁਦੇ ਤੋਂ ਹਟਾ ਦਿੱਤਾ ਗਿਆ ਸੀ। ਤਾਂ ਲਗਾਤਾਰ ਕਾਰਵਾਈ ਹੈ ਜਿਹੜੀ CBI ਦੇ ਵੱਲੋਂ ਉਹਨਾਂ ਦੇ ਉੱਤੇ ਕੀਤੀ ਜਾ ਰਹੀ ਹੈ। ਇਸ ਦੌਰਾਨ ਦੱਸ ਦਈਏ ਕਿ CBI ਨੂੰ ਜਿਹੜਾ ਸਾਰਾ ਕੁਝ ਬਰਾਮਦ ਹੋਇਆ ਤੇ ਹੁਣ ਇਹ ਵੱਡੀ ਜਾਣਕਾਰੀ ਹੱਥ ਲੱਗੀ ਹੈ ਕਿ ਸੂਤਰਾਂ ਦੇ ਅਨੁਸਾਰ DIG Bhullar ਦੀ ਪਹਿਚਾਣ ਦੁਬਈ ਦੇ ਵਿੱਚ 2 ਫਲੈਟ ਅਤੇ 3 ਫਲੈਟ ਕੈਨੇਡਾ ਦੇ ਵਿੱਚ ਹੋਇਆ। ਦੱਸਿਆ ਜਾ ਰਿਹਾ ਕਿ ਫਲੈਟ ਨੇ ਜਿਹੜੇ ਤਾਂ 10 ਵਾਰ ਆਪਣੀ ਡਿਊਟੀ ਦੌਰਾਨ ਸਾਬਕਾ DIG Harcharan Singh Bhullar Dubai ਦੀ ਯਾਤਰਾ ਕਰ ਚੁੱਕੇ ਨੇ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। CBI ਦੇ ਵੱਲੋਂ ਲੁਧਿਆਣਾ ਦੇ ਵਿੱਚ ਜਿਹੜਾ ਕਿ 20 ਦੁਕਾਨਾਂ ਤੇ ਇਸ ਦੇ ਨਾਲ ਹੀ ਲਗਭਗ 55 ਏਕੜ ਜ਼ਮੀਨ ਤੇ ਮਾਛੀਵਾੜਾ ਖੇਤਰ ਦੇ ਵਿੱਚ ਕਾਫੀ ਕੁਝ ਜਿਹੜਾ ਕਿ ਬਰਾਮਦ ਕੀਤਾ ਗਿਆ। ਸਸਪੈਂਡ ਚੱਲ ਰਹੇ ਨੇ, ਜੁਡੀਸ਼ੀਅਲ ਕਸਟਡੀ ਦੇ ਵਿੱਚ ਨੇ। ਤਾਂ CBI ਦੀ ਰੇਡ ਤੋਂ ਬਾਅਦ ਚਰਚਾਵਾਂ ਇਹ ਵੀ ਸੀ ਕਿ ਉਹਨਾਂ ਦੇ ਉੱਤੇ ED ਦੇ ਵੱਲੋਂ ਵੀ ਜਿਹੜੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ED ਦੇ ਵੱਲੋਂ ਵੀ ਜਲਦ ਕਾਰਵਾਈ ਹੈ ਜਿਹੜੀ ਹਰਚਰਨ ਸਿੰਘ ਭੁੱਲਰ ਦੇ ਉੱਤੇ ਕੀਤੀ ਜਾ ਸਕਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜੀ ਜਾਂਚ ਪੜਤਾਲ ਕੀਤੀ ਜਾਵੇਗੀ, ਉਸ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ, ਕਿਉਂਕਿ ਲਗਾਤਾਰ CBI ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਰੋਜ਼ ਕਿਤੇ ਨਾ ਕਿਤੇ ਉਹਨਾਂ ਦੇ ਟਿਕਾਣਿਆਂ ਦੇ ਉੱਤੇ ਦੁਬਾਰਾ ਰੇਡ ਹੁੰਦੀ ਹੈ ਤਾਂ ਕਾਫੀ ਕੁਝ ਨਿਕਲ ਕੇ ਸਾਹਮਣੇ ਆਉਂਦਾ। ਤਾਂ ਹੁਣ ਇੱਕ ਹੋਰ ਅਹਿਮ ਜਾਣਕਾਰੀ ਜਿਹੜੀ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆਈ ਹੈ, CBI ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ ਕਿ ਸਾਬਕਾ DIG Harcharan Singh Bhullar, ਜੋ ਕਿ ਰੋਪੜ ਰੇਂਜ ਦੇ ਸੀ, ਜਿਨ੍ਹਾਂ ਨੂੰ ਰਿਸ਼ਵਤ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕਰਨ ਤੋਂ ਬਾਅਦ ਉਹਨਾਂ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ ਗਿਆ ਸੀ। ਤਾਂ ਹੁਣ ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਹਰਚਰਨ ਸਿੰਘ ਭੁੱਲਰ ਦੀ ਪ੍ਰਾਪਰਟੀ ਹੈ ਜਿਹੜੀ ਵਿਦੇਸ਼ ਦੇ ਵਿੱਚ ਵੀ ਬਣਾਈ ਹੋਈ ਹੈ। ਵਿਦੇਸ਼ ਦੇ ਵਿੱਚ ਯਾਨੀ ਕਿ ਦੁਬਈ ਦੇ ਵਿੱਚ 2 ਫਲੈਟ ਨੇ ਤੇ ਇਸ ਦੇ ਨਾਲ ਹੀ ਕੈਨੇਡਾ ਦੇ ਵਿੱਚ 3 ਫਲੈਟ ਨੇ। ਸਾਰੀ ਜਾਂਚ ਪੜਤਾਲ ਹੁਣ ਕੀਤੀ ਜਾਵੇਗੀ ਕਿ ਇਹ ਪ੍ਰਾਪਰਟੀ ਖਰੀਦਣ ਦੇ ਲਈ ਪੈਸਾ ਕਿੱਥੋਂ ਆਇਆ, ਕੀ ਸੋਰਸ ਸੀ, ਇਹ ਸਾਰਾ ਹੁਣ ਜਾਂਚ ਦਾ ਵਿਸ਼ਾ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਾਮਲੇ ਦੇ ਨਾਲ ਜੁੜੇ ਹੋਰ ਵੀ ਕਈ ਵੱਡੇ ਖੁਲਾਸੇ ਹੋ ਸਕਦੇ ਨੇ।